ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਪੰਦਰਾਂ ਦਸੰਬਰ ਨੂੰ ਪੰਜਾਬ ਦੇ ਵਿੱਚ ਤਿੰਨ ਰੈਲੀਆਂ ਹੋ ਰਹੀਆਂ ਹਨ। ਪਹਿਲੀ ਕਾਂਗਰਸ ਵੱਲੋਂ, ਦੂਜੀ ਅਕਾਲੀ ਦਲ ਵੱਲੋਂ ਤੇ ਤੀਜੀ ਪੰਥਕ ਧਿਰਾਂ ਵੱਲੋਂ। ਸਾਡਾ ਅੱਜ ਦਾ ਮੁੱਦਾ ਇਹਨਾਂ ਰੈਲੀਆਂ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕੋ ਦਿਨ ਪੰਜਾਬ ਦੀ ਸਿਆਸਤ ਦੇ ਵਿੱਚ ਐਡਾ ਵੱਡਾ ਬਵਾਲ ਖੜਾ ਹੋਣ ਜਾ ਰਿਹਾ ਹੈ ਕਿ ਜਿੱਦਖੋਰੀ ਦੇ ਨਾਲ ਤਿੰਨੋਂ ਧਿਰਾਂ ਆਪਣੀਆਂ ਰੈਲੀਆਂ ਕਰ ਰਹੀਆਂ ਹਨ। ਪਹਿਲੀ ਅਕਾਲੀ ਦਲ, ਦੂਸਰੀ ਕਾਂਗਰਸ ਤੇ ਤੀਸਰੀ ਪੰਥਕ ਧਿਰਾਂ। ਤੁਸੀਂ ਇਹਨਾਂ ਰੈਲੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੀਬਾ ਦੇਖੋ, ਪੰਦਰਾਂ ਤਰੀਕ ਦੀ ਜਿਹੜੀ ਰੈਲੀ ਆ, ਬਿਲਕੁਲ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਇੱਕ ਜਿੱਦਖੋਰੀ ਦੀ ਦੀਆਂ ਰੈਲੀਆਂ ਨੇ, ਖਾਸ ਕਰਕੇ ਜਿਹੜੀ ਕਾਂਗਰਸ ਤੇ ਬਾਦਲ ਕਿਆਂ ਦੀ ਰੈਲੀ ਹੋ ਰਹੀ ਆ, ਕਿ ਜਿਸ ਦਿਨ ਸੁਖਬੀਰ ਬਾਦਲ ਨੇ ਬਠਿੰਡੇ ਦੇ ਵਿੱਚ ਚੈਲੰਜ ਕੀਤਾ ਕਿ ਕੈਪਟਨ ਅਮਰਿੰਦਰ ਸਿੰਘ ਜਾਂ ਕਾਂਗਰਸ ਇਸੇ ਹੀ ਥਾਂ ਤੇ ਜਿੱਥੇ ਅਸੀਂ ਰੈਲੀ ਕਰ ਰਹੇ ਹਾਂ, ਇਸੇ ਹੀ ਥਾਂ ਤੇ ਐਡੀ ਵੱਡੀ ਰੈਲੀ ਕਰਕੇ ਦਿਖਾਵੇ।
ਹਾਂਜੀ। ਜੀ।
ਸੋ ਕੈਪਟਨ ਅਮਰਿੰਦਰ ਸਿੰਘ ਨੇ ਅਗਲੇ ਦਿਨ ਉਹਦਾ ਇਹ ਚੈਲੰਜ ਕਬੂਲ ਕਬੂਲ ਕਰ ਲਿਆ ਕਿ ਅਸੀਂ ਇਸੇ ਹੀ ਥਾਂ ਤੇ ਸੁਖਬੀਰ ਬਾਦਲ ਨੂੰ ਉਹਦੇ ਨਾਲੋਂ ਵੱਡੀ ਰੈਲੀ ਕਰਕੇ ਦਿਖਾਵਾਂਗੇ।
ਹਾਂਜੀ।
ਤੇ ਉਸ ਤੋਂ ਬਾਅਦ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਥਾਪਤਾ। ਸੋ ਉਹਨੇ ਮਤਲਬ ਜਿਹੜਾ ਸੁਖਬੀਰ ਦਾ ਚੈਲੰਜ ਕਬੂਲਿਆ ਸੀ, ਉਸ ਨੇ ਮਤਲਬ ਜਿਹੜੀ ਆਪਣੀ ਉਹ ਅਹੁਦਾ ਸੰਭਾਲਣ ਵਾਲੀ ਰਸਮ ਸੀ, ਉਹ ਬਜਾਏ ਕਾਂਗਰਸ ਭਵਨ ਚੰਡੀਗੜ੍ਹ ਕਰਨ ਦੇ, ਉਹਨੇ ਸਿੱਧਾ ਹੀ ਕਹਿਤਾ ਕਿ ਮੈਂ ਬਠਿੰਡੇ ਜਿਹੜੀ ਰੈਲੀ ਕਰੂੰਗਾ ਉਹਦੇ 'ਚ ਹੀ ਉਹ ਅਹੁਦਾ ਵੀ ਸੰਭਾਲੂੰਗਾ ਅਤੇ ਸੁਖਬੀਰ ਦਾ ਜਿਹੜਾ ਉਹਨੇ ਚੈਲੰਜ ਕੀਤਾ ਸੀ ਉਹਦਾ ਜਵਾਬ ਵੀ ਦਊਂਗਾ।
ਜੀ।
ਅਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਇਹ ਐਲਾਨ ਕਰ ਦਿੱਤਾ ਅਤੇ ਸੁਖਬੀਰ ਨੇ ਫਿਰ ਉਹ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਉਹਦਾ ਇੱਕ ਸੁਭਾਅ, ਕਿ ਉਹ ਸੁਭਾਅ ਦੇ ਮੁਤਾਬਕ ਬਿਨਾਂ ਸੋਚੇ ਸਮਝੇ ਜੋਸ਼ ਦੇ ਵਿੱਚ ਆ ਕੇ ਜਿਹੜੀ ਗੱਲ ਕਰ ਦੇਣੀ, ਉਹਨੇ ਮਤਲਬ ਉਹ ਉਹ ਐਲਾਨ ਕਰ ਦਿੱਤਾ ਕਿ ਅਸੀਂ ਜਦੋਂ ਕੈਪਟਨ ਬਠਿੰਡੇ ਰੈਲੀ ਕਰੂਗਾ, ਅਸੀਂ ਉਹਦੇ ਘਰੇ ਪਟਿਆਲੇ ਕਰਾਂਗੇ।
ਹਾਂਜੀ।
ਸੋ ਇਹ ਰੈਲੀ ਬਿਲਕੁਲ ਜਿਹੜੀਆਂ ਦੋਨੇ ਰੈਲੀਆਂ ਹੋ ਰਹੀਆਂ ਨੇ, ਕਾਂਗਰਸ ਦੀ ਅਤੇ ਬਾਦਲ ਕਿਆਂ ਦੀ, ਇਹ ਬਿਲਕੁਲ ਇੱਕ ਜਿੱਦਖੋਰੀ ਦਾ ਨਤੀਜਾ। ਅਤੇ ਇਹਦਾ ਜਿਹੜੀ ਤੀਜੀ ਧਿਰ ਆ, ਜਿਹੜਾ ਮਾਨ ਸਾਹਿਬ ਵੱਲੋਂ ਕੱਲ੍ਹ ਐਲਾਨ ਕੀਤਾ ਗਿਆ ਕਿ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਾ ਇਕੱਲੀ, ਸੋ ਉਹਨਾਂ ਨੇ ਵੀ ਮਤਲਬ ਐਲਾਨ ਕਰਤਾ ਕਿ ਬਰਗਾੜੀ ਪੰਦਰਾਂ ਤਰੀਕ ਨੂੰ ਅਸੀਂ ਬਰਗਾੜੀ 'ਚ ਕਾਨਫਰੰਸ ਕਰਾਂਗੇ ਅਤੇ ਉੱਥੇ ਅਗਲਾ ਐਲਾਨ ਆ ਜਿਹੜਾ ਕਿ ਜਿਹੜੇ ਸਰਬੱਤ ਖਾਲਸਾ ਨੇ ਤਿੰਨ ਜਥੇਦਾਰ ਥਾਪੇ ਸੀ, ਉਹ ਤਿੰਨੋਂ ਜਥੇਦਾਰ ਇਸ ਵੇਲੇ ਜੇਲ੍ਹਾਂ 'ਚ ਨੇ।
ਬਿਲਕੁਲ। ਜੀ। ਹਾਂਜੀ।
ਸਰਬੱਤ ਖਾਲਸਾ ਦੇ ਪ੍ਰਬੰਧਕ ਆਗੂ ਨੇ ਜਿਹੜੇ, ਉਹ ਵੀ ਇਸ ਵੇਲੇ ਜੇਲ੍ਹਾਂ 'ਚ ਨੇ। ਉਹਨਾਂ ਨੇ ਸਰਕਾਰ ਨੂੰ ਅਲਟੀਮੇਟਮ ਦੇ ਦਿੱਤਾ ਕਿ ਜੇ ਪੰਦਰਾਂ ਤਰੀਕ ਤੱਕ ਉਹ ਸਾਡੇ ਜਥੇਦਾਰ ਅਤੇ ਜਿਹੜੇ ਹੋਰ ਪ੍ਰਬੰਧਕ ਸੀ ਸਰਬੱਤ ਖਾਲਸਾ ਦੇ ਉਹ ਨਾ ਛੱਡੇ, ਤਾਂ ਅਸੀਂ ਪੰਦਰਾਂ ਤਰੀਕ ਨੂੰ ਬਰਗਾੜੀ 'ਚ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ।
ਜੀ।
ਸੋ ਹੁਣ ਤਿੰਨੇ ਧਿਰਾਂ ਨੇ ਜਿਹੜੀਆਂ ਉਹ ਰੈਲੀਆਂ ਵਾਲੇ ਰਾਹ ਤੁਰ ਪਈਆਂ ਨੇ।
ਹਾਂਜੀ।
ਹੁਣ ਜਿਹੜੀ ਦੇਖਣ ਵਾਲੀ ਗੱਲ ਇਹ ਆ ਕਿ ਇਹਨਾਂ ਰੈਲੀਆਂ ਤੋਂ ਬਾਅਦ ਕੀ ਹੋਊਗਾ ਆਖਰ ਨੂੰ।
ਜੀ।
ਅਸੀਂ ਜਾਣਦੇ ਹਾਂ ਕਿ ਕਾਂਗਰਸ ਆ ਜਿਹੜੀ, ਉਹਨੇ ਆਪਣੀ ਰੈਲੀ ਕਰਨੀ ਆ, ਬਾਦਲ ਕਿਆਂ ਨੇ ਆਪਣੀ ਰੈਲੀ ਕਰਨੀ ਆ, ਤੇ ਤੀਜੇ ਜਿਹੜੇ ਮਾਨ ਦਲ ਤੇ ਪੰਥਕ ਧਿਰਾਂ ਜਿਹੜੀਆਂ ਹੋਰ ਉਹਨਾਂ ਦੇ ਨਾਲ ਨੇ, ਉਹਨਾਂ ਨੇ ਆਪਣੀ ਕਰਨੀ ਆ। ਸੋ ਇਕੱਠ ਵੱਲੋਂ ਇਹਨਾਂ ਨੇ ਮੁੜ ਕੇ ਫੇਰ ਦਾਅਵੇ, ਖਾਸ ਕਰਕੇ ਪਹਿਲੀਆਂ ਦੋਨੇ ਧਿਰਾਂ ਨੇ, ਕਾਂਗਰਸ ਤੇ ਬਾਦਲ ਕਿਆਂ ਨੇ, ਇਕੱਠ ਵੱਲੋਂ ਫੇਰ ਇਹਨਾਂ ਨੇ ਇੱਕ ਦੂਜੇ ਤੇ ਦਾਅਵਾ ਕਰਨਾ ਵਾ ਕਿ ਸਾਡਾ ਵੱਡਾ ਇਕੱਠ ਸੀ, ਉਹਨੇ ਕਹਿਣਾ ਸਾਡਾ ਵੱਡਾ ਇਕੱਠ ਸੀ।
ਜੀ। ਹਾਂਜੀ।
ਕਿਉਂਕਿ ਹਕੀਕਤ ਇਹ ਹੈ ਕਿ ਜਦੋਂ ਕੋਈ ਇਕੱਠ ਕਿਸੇ ਵੀ ਰੈਲੀ ਦੇ ਵਿੱਚ ਪੰਜਾਹ ਹਜ਼ਾਰ ਟੱਪ ਜਾਂਦਾ ਤੇ ਉਹ ਤੋਂ ਬਾਅਦ ਉਹਦੇ ਬਾਰੇ ਜਿੰਨਾ ਮਰਜ਼ੀ ਝੂਠ ਬੋਲ ਲਓ।
ਜੀ।
ਸੋ ਇਹ ਜਿਹੜਾ ਮਤਲਬ ਪੰਦਰਾਂ ਤਰੀਕ ਤੋਂ ਬਾਅਦ ਇੱਕ ਇਹ ਨਵਾਂ ਜਿਹੜੀ ਦੌਰ, ਦੋਸ਼ਾਂ ਦਾ ਦੌਰ ਆ, ਜਿਹੜਾ ਦਾਅਵਿਆਂ ਦਾ ਦੌਰ ਆ, ਉਹ ਸ਼ੁਰੂ ਹੋ ਜਾਊਗਾ ਕਿ ਸਾਡਾ ਵੱਡਾ ਇਕੱਠ ਸੀ, ਉਹ ਕਹੂਗਾ ਸਾਡਾ ਵੱਡਾ ਇਕੱਠ ਸੀ। ਸੋ ਹਾਲਾਂਕਿ ਪੰਜਾਬ ਨੂੰ ਇਸ ਵੇਲੇ ਜਿਹੜੀ ਗੱਲ ਦੀ ਲੋੜ ਆ, ਗੈਰ ਗੰਭੀਰਤਾ ਦੀ ਲੋੜ ਆ, ਉਹਨੂੰ ਛੱਡ ਕੇ ਇਹ ਜਿਹੜੀ ਇੱਕ ਰੈਲੀਆਂ ਵਾਲੀ ਗੱਲ ਆ, ਜਿਹੜੀ ਬਿਨਾਂ ਮਤਲਬ ਦਾ ਪੰਜਾਬ ਦਾ ਪੈਸਾ ਬਰਬਾਦ ਕਰਨ ਦੀ, ਐਨਰਜੀ ਬਰਬਾਦ ਕਰਨ ਦੀ, ਸਮਾਂ ਬਰਬਾਦ ਕਰਨ ਦੀ ਜਿਹੜੀ ਇਹ ਦੂਸ਼ਣਬਾਜ਼ੀ ਵਧਾਉਣ ਦੀ ਜਿਹੜੀ ਇਹ ਦੌੜ ਲੱਗੀ ਆ, ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ।
ਹਾਂਜੀ। ਕਾਂਗਰਸ ਵੱਲੋਂ ਬਾਦਲ ਸਰਕਾਰ ਤੇ ਇਹ ਦੋਸ਼ ਲਾਇਆ ਜਾ ਰਿਹਾ ਹੈ ਕਿ ਉਹ ਬੱਸਾਂ ਵਾਲਿਆਂ ਤੇ ਦਬਾਅ ਪਾ ਰਹੇ ਹਨ ਕਿ ਕਾਂਗਰਸ ਦੀ ਰੈਲੀ ਵਿੱਚ ਨਾ ਜਾਣ, ਤੇ ਬਾਦਲ ਸਰਕਾਰ ਇਸ ਨੂੰ ਕਾਂਗਰਸ ਦਾ ਬਹਾਨਾ ਦੱਸ ਰਹੀ ਹੈ।
ਵੀ ਮੈਂ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇਹ ਰੈਲੀਆਂ ਨੇ ਜਿਹੜੀਆਂ, ਇਹਨਾਂ ਇਹਨਾਂ ਦੀ ਪ੍ਰਾਪਤੀ ਹੋਰ ਕੀ ਹੋਣੀ ਆ? ਸਿਰਫ ਇਹੀ ਹੈ, ਇੱਕ ਦੂਜੇ 'ਤੇ ਦੋਸ਼ ਲਾ ਦੇਣਗੇ, ਉਹ ਉਹਦੇ 'ਤੇ ਦੋਸ਼ ਲਾਈ ਜਾਊ, ਉਹ ਉਹਦੇ 'ਤੇ ਦੋਸ਼ ਲਾਈ ਜਾਊ। ਇਹ ਜਿਹੜਾ ਇਸ ਵੇਲੇ ਕਾਂਗਰਸ ਦੋਸ਼ ਲਾ ਰਹੀ ਹੈ, ਮੈਂ ਸਮਝਦਾ ਕਿ ਭਾਵੇਂ ਕਿ ਕਾਂਗਰਸ ਦਾ ਦੋਸ਼ ਹੈ ਜਿਹੜਾ ਉਹ ਸੱਚਾ ਕਿ ਇਸ ਵੇਲੇ ਬਾਦਲ ਦਲ ਦੀ ਸਰਕਾਰ ਆ, ਸਰਕਾਰ ਨੇ ਬੱਸਾਂ ਵਾਲਿਆਂ ਨੂੰ, ਮਿੰਨੀ ਬੱਸਾਂ ਵਾਲਿਆਂ ਨੂੰ, ਉਹਨਾਂ ਨੂੰ ਹਦਾਇਤਾਂ, ਜਿਵੇਂ ਸਰਬੱਤ ਖਾਲਸੇ ਵੇਲੇ ਹਦਾਇਤਾਂ ਕਰ ਦਿੱਤੀਆਂ ਸੀ ਕਿ ਸਰਬੱਤ ਖਾਲਸੇ ਲਈ ਕੋਈ ਵੀ ਆਪਣੀ ਬੱਸ ਨਹੀਂ ਦਊਗਾ, ਕੋਈ ਵੀ ਮਿੰਨੀ ਬੱਸ ਨਹੀਂ ਦਊਗਾ, ਕੋਈ ਟੈਂਪੂ ਨਹੀਂ ਦਊਗਾ, ਮਤਲਬ ਕੋਈ ਸਾਧਨ ਆ ਜਿਹੜਾ ਜਿਹੜਾ ਕਿਰਾਏ 'ਤੇ ਦਿੱਤਾ ਜਾਂਦਾ, ਉਹ ਕੋਈ ਵੀ ਸਾਧਨ ਆ ਜਿਹੜਾ ਸਰਬੱਤ ਖਾਲਸੇ 'ਚ ਨਹੀਂ ਜਾਊਗਾ, ਜੇ ਜਾਊਗਾ ਤਾਂ ਅਸੀਂ ਉਹਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਜੀ। ਹਾਂਜੀ। ਜੀ।
ਸੋ ਉਹ ਤੋਂ ਡਰਦਿਆਂ ਕੋਈ ਵੀ ਉੱਥੇ ਨਹੀਂ ਗਿਆ, ਲੋਕ ਜਿਹੜੇ ਆਪਣੇ ਸਾਧਨਾਂ 'ਤੇ ਗਏ। ਤੇ ਉਹੀ ਹਾਲ ਆ ਜਿਹੜਾ ਹੁਣ ਇਸ ਵੇਲੇ ਕਾਂਗਰਸ ਦੀ ਰੈਲੀ ਨਾਲ ਹੋ ਰਿਹਾ। ਪਰੰਤੂ ਕਾਂਗਰਸ ਕਿਉਂਕਿ ਬੜੀ ਪੁਰਾਣੀ ਜਮਾਤ ਹੈ, ਉਹਨਾਂ ਕੋਲ ਸਾਧਨ ਵੀ ਆ, ਸਰਮਾਇਆ ਵੀ ਆ, ਉਹਨਾਂ ਨੇ ਜੇ ਉਹਨਾਂ ਨੂੰ ਪੰਜਾਬ 'ਚੋਂ ਬੱਸਾਂ ਨਹੀਂ ਮਿਲੀਆਂ, ਉਹਨਾਂ ਨੇ ਹਰਿਆਣੇ 'ਚੋਂ ਮੰਗਵਾ ਲਈਆਂ ਨੇ।
ਹਾਂਜੀ। ਹਾਂਜੀ।
ਸੋ ਦੂਸਰੇ ਪਾਸੇ ਜਿਹੜਾ ਤੁਸੀਂ ਗੱਲ ਕੀਤੀ ਆ ਕਿ ਬਾਦਲ ਦਲ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਾਂਗਰਸ ਦਾ ਇਕੱਠ ਨਹੀਂ ਹੋਣਾ, ਇਸ ਲਈ ਉਹ ਝੂਠੀ ਬਿਆਨਬਾਜ਼ੀ ਕਰ ਰਹੀ ਹੈ।
ਹਾਂਜੀ।
ਸੋ ਮੈਂ ਸਮਝਦਾ ਕਿ ਇਹ ਗੱਲ ਤਾਂ ਜਿਹੜੀ ਸਾਹਮਣੇ ਆ ਜਾਣੀ ਹੈ ਕਿ ਪੰਦਰਾਂ ਤਰੀਕ ਨੂੰ ਇਕੱਠ ਹੈ ਜਿਹੜਾ ਉਹ ਕਿੰਨਾ ਕੁ ਹੁੰਦਾ ਅਤੇ ਕਿਹਦਾ ਕਿੰਨਾ ਹੁੰਦਾ। ਅਤੇ ਜਿਹੜੀ ਅਕਾਲੀ ਦਲ ਬਾਦਲ ਵੱਲੋਂ ਗੱਲ ਕੀਤੀ ਜਾ ਰਹੀ ਹੈ ਕਿ ਕਾਂਗਰਸ ਦੀ ਬਹਾਨੇਬਾਜ਼ੀ ਆ, ਮੈਨੂੰ ਲੱਗਦਾ ਕਿ ਇਹ ਬਿਲਕੁਲ ਝੂਠੀ ਗੱਲ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਰਕਾਰ ਵੱਲੋਂ ਬੱਸ ਮਾਲਕਾਂ 'ਤੇ ਦਬਾਅ ਜਿਹੜਾ ਉਹ ਜ਼ਰੂਰ ਬਣਾਇਆ ਗਿਆ ਕਿ ਤੁਸੀਂ ਕਾਂਗਰਸ ਵਾਲਿਆਂ ਨੂੰ ਬੱਸਾਂ ਨਹੀਂ ਦੇਣੀਆਂ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ। ਪਰੰਤੂ ਕਿਉਂਕਿ ਜਦੋਂ ਧਿਰਾਂ ਇਹ ਮਿੱਥ ਹੀ ਲੈਣ, ਜਿਨ੍ਹਾਂ ਕੋਲ ਸਾਧਨ ਹੋਣ, ਫਿਰ ਉਹ ਕੋਈ ਨਾ ਕੋਈ ਸਾਧਨ ਜ਼ਰੂਰ ਪੈਦਾ ਕਰ ਲੈਂਦੇ ਨੇ।
ਹਾਂਜੀ
ਸੋ ਪੰਦਰਾਂ ਤਰੀਕ ਵਾਲੇ ਦਿਨ ਜਿਵੇਂ ਮੈਂ ਗੱਲ ਕੀਤੀ ਆ ਕਿ ਇੱਕ ਇਹ ਦੂਸ਼ਣਬਾਜ਼ੀ ਦਾ ਹੜ੍ਹ ਆ ਜਿਹੜਾ ਉਹ ਪੰਜਾਬ 'ਚ ਵਗਣਾ ਤਾਂ ਸ਼ੁਰੂ ਹੋਇਆ, ਹੁਣ ਪੰਦਰਾਂ ਤਰੀਕ ਤੋਂ ਬਾਅਦ ਉਸ ਹੜ੍ਹ ਦਾ ਵਹਾਅ ਜਿਹੜਾ ਉਹ ਹੋਰ ਤੇਜ਼ ਹੋਊਗਾ।
ਹਾਂਜੀ। ਤੁਹਾਨੂੰ ਨਹੀਂ ਲੱਗਦਾ ਕਿ ਰੈਲੀਆਂ ਦੀ ਸਿਆਸਤ ਨੇ ਪੰਜਾਬ ਦੇ ਵਿੱਚ ਦਰਪੇਸ਼ ਸਾਰੇ ਮੁੱਖ ਮੁੱਦੇ ਪਿੱਛੇ ਪਾ ਦਿੱਤੇ ਹਨ?
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਤੇ ਇਹ ਭਾਵੇਂ ਕਿ ਅਸੀਂ ਕਹਿ ਸਕਦੇ ਹਾਂ ਕਿ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਹੀ ਇਹ ਜਿਹੜੀ ਰੈਲੀ ਜੰਗ ਜਾਂ ਰੈਲੀ ਲੜਾਈ ਸ਼ੁਰੂ ਕੀਤੀ ਗਿਆ, ਇਹ ਵੀ ਇੱਕ ਗਿਣੀ ਮਿਥੀ ਸਾਜ਼ਿਸ਼ ਦੇ।
ਹਾਂਜੀ
ਇੱਕ ਜੂਨ ਨੂੰ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਸਰੂਪ ਸੀ ਜਿਹੜੇ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਏ, ਹਾਲੇ ਤੱਕ ਉਹਨਾਂ ਦਾ ਕੋਈ ਖੁਰਾ ਖੋਜ ਨਹੀਂ, ਨਾ ਚੋਰੀ ਕਰਨ ਵਾਲਿਆਂ ਦਾ ਤੇ ਨਾ ਗੁਰੂ ਸਾਹਿਬ ਦੇ ਸਰੂਪ ਦਾ।
ਹਾਂਜੀ
ਉਸ ਤੋਂ ਬਾਅਦ ਪੋਸਟਰ ਲੱਗੇ, ਉਸ ਤੋਂ ਬਾਅਦ ਬਰਗਾੜੀ ਦੇ ਬਾਜ਼ਾਰਾਂ ਗਲੀਆਂ ਦੇ ਵਿੱਚ ਗੁਰੂ ਸਾਹਿਬ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਕਰਕੇ ਉਹਨਾਂ ਨੂੰ ਖੰਡਾਇਆ ਗਿਆ। ਉਸ ਤੋਂ ਬਾਅਦ ਬਹਿਬਲ ਕਲਾਂ 'ਚ ਗੋਲੀ ਚੱਲੀ, ਦੋ ਸਿੰਘ ਸ਼ਹੀਦ ਹੋਏ। ਉਸ ਤੋਂ ਬਾਅਦ ਮੱਲਕੇ 'ਚ ਫੇਰ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਹੋਇਆ। ਤੇ ਆਏ ਦਿਨ ਹਰ ਚੜ੍ਹਦੇ ਸੂਰਜ ਗੁਰਬਾਣੀ ਦੇ ਗੁਟਕਿਆਂ ਦੀ ਬੇਅਦਬੀ ਹੋ ਰਹੀ ਆ, ਗੁਰਦੁਆਰਿਆਂ ਨੂੰ ਅੱਗਾਂ ਲੱਗ ਰਹੀਆਂ ਨੇ। ਕੋਈ ਵੀ ਮਤਲਬ ਇਸ ਪਾਸੇ ਜਿਹੜਾ ਇਸ ਵੇਲੇ ਸਰਕਾਰ ਦਾ ਤੇ ਨਾ ਅਸੀਂ ਕਹਿ ਲਈਏ ਸਿੱਖ ਸੰਗਤਾਂ ਦਾ ਕੋਈ ਮਤਲਬ ਉਸ ਪਾਸੇ ਅਸੀਂ ਫਿਰ ਧਿਆਨ ਹਟਾਤਾ ਕਿ ਜਿਹੜਾ ਮੁੱਖ ਮੁੱਦਾ ਸੀ ਜਿਹਦੇ 'ਤੇ ਸਮੁੱਚੀ ਕੌਮ ਜਾਗੀ ਸੀ, ਸਮੁੱਚੀ ਕੌਮ ਮੈਦਾਨ 'ਚ ਨਿੱਤਰੀ ਸੀ, ਆਖਰ ਨੂੰ ਉਹ ਮੁੱਦਾ ਤਾਂ ਉੱਥੇ ਤੋਂ ਉੱਥੇ ਖੜ੍ਹਾ, ਤੇ ਫਿਰ ਅਸੀਂ ਉਸ ਮੁੱਦੇ ਨੂੰ ਭੁਲਾ ਕਿਵੇਂ ਦਿੱਤਾ।
ਹਾਂਜੀ ਹਾਂਜੀ
ਅਗਲੀ ਗੱਲ ਕਿ ਇਸ ਵੇਲੇ ਅਸੀਂ ਜੇ ਇਸ ਧਾਰਮਿਕ ਗੱਲ ਨੂੰ ਇੱਕ ਪਾਸੇ ਕਰ ਦਈਏ ਤੇ ਦੂਸਰਾ ਪੱਖ ਆ ਜਿਹੜਾ ਸਾਡੇ ਸਾਹਮਣੇ ਉਹ ਆ ਜਾਂਦਾ ਆਰਥਿਕ ਪੱਖੋਂ।
ਹਾਂਜੀ।
ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ, ਉਹਨਾਂ ਦੇ ਬਕਾਏ ਦੇਣ ਲਈ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਵੇਚਣੀਆਂ ਸ਼ੁਰੂ ਕੀਤੀਆਂ ਹੋਈਆਂ ਨੇ।
ਜੀ।
ਮਤਲਬ ਹਾਲਾਤ ਇੱਥੋਂ ਤੱਕ ਮਾੜੇ ਹੋ ਚੁੱਕੇ ਆ। ਝੋਨੇ ਦਾ ਜਿਹੜਾ ਭੁਗਤਾਨ ਆ ਉਹ ਹਾਲੇ ਖੜ੍ਹਾ ਅਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਕੋਲ ਮਸਲੇ ਸੀਗੇ, ਕਿਸਾਨਾਂ ਦਾ ਮਸਲਾ ਸੀ ਜਿਹੜਾ ਚਿੱਟੀ ਸਿਉਂਕ ਵਾਲਾ ਮਸਲਾ ਸੀ, ਚਿੱਟੀ ਮੱਖੀ ਵਾਲਾ ਮਸਲਾ ਸੀ, ਉਹ ਉਸੇ ਦਾ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਖੜ੍ਹਾ।
ਹਾਂਜੀ
ਹਾਲਾਂਕਿ ਉਸ ਤੋਂ ਬਾਅਦ ਅਗਲਾ ਇੱਕ ਹੋਰ ਮਟਰਾਂ ਦੇ ਬੀਜ ਦਾ ਮੁੱਦਾ ਵੀ ਆਇਆ ਸਾਡੇ ਸਾਹਮਣੇ।
ਹਾਂਜੀ
ਸੋ ਜਿਹੜੀਆਂ ਕਿਸਾਨ ਸਮੱਸਿਆਵਾਂ ਸੀ ਉਹ ਸਾਡੇ ਸਾਹਮਣੇ ਨੇ। ਅਤੇ ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਕਿ ਅੱਜ ਪੰਜਾਬ ਦੇ ਵਿੱਚ ਚਾਹੇ ਬੇਰੁਜ਼ਗਾਰੀ ਦੀ ਗੱਲ ਕਰ ਲਈਏ, ਚਾਹੇ ਨਸ਼ੇ ਦੀ ਗੱਲ ਕਰ ਲਈਏ, ਚਾਹੇ ਅਸੀਂ ਜਿਹੜੇ ਵੱਖੋ ਵੱਖਰੇ ਮਾਫੀਏ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਅਤੇ ਜੋ ਕੁਝ ਪੰਜਾਬ ਦੇ ਵਿੱਚ ਆਏ ਦਿਨ ਵਾਪਰ ਰਿਹਾ, ਜੇ ਅਸੀਂ ਸਾਰੇ ਦੀ ਗੱਲ ਕਰ ਲਈਏ ਉਹ ਉਸੇ ਹੀ ਤਰ੍ਹਾਂ ਪੰਜਾਬ ਦੀ ਜਿਹੜੀ ਤਬਾਹੀ ਦੀ ਕਾਲੀ ਤਸਵੀਰ ਆ ਜਿਹੜੀ ਉਹ ਦਿਨੋਂ ਦਿਨ ਗੂੜ੍ਹੀ ਹੁੰਦੀ ਜਾ ਰਹੀ ਆ।
ਹਾਂਜੀ।
ਪਰੰਤੂ ਸਾਡਾ ਧਿਆਨ ਆ ਜਿਹੜਾ ਉਹ ਉਸ ਪਾਸਿਓਂ ਹਟਾ ਦਿੱਤਾ।
ਜੀ।
ਸਾਨੂੰ ਇਹ ਲੱਗ ਹੀ ਨਹੀਂ ਰਿਹਾ ਕਿ ਪੰਜਾਬ ਆ ਜਿਹੜਾ ਉਹ ਪੂਰੀ ਤਰ੍ਹਾਂ ਆਰਥਿਕ ਰੂਪ ਦੇ ਵਿੱਚ ਤਬਾਹੀ ਦੇ ਕੰਢੇ ਖੜ੍ਹਾ ਵਾ। ਕਿਸੇ ਸਮੇਂ ਵੀ ਜਿਹੜੀ ਉਹ ਆਰਥਿਕ ਦਿਵਾਲੀਆਪਣ ਵਾਲੀ ਗੱਲ ਆ ਜਿਹੜੀ ਉਹ ਕੀਤੀ ਜਾ ਰਹੀ ਆ ਔਰ ਉਹਦੀ ਸੰਭਾਵਨਾ ਬਣੀ ਹੋਈ ਆ। ਬੇਰੁਜ਼ਗਾਰੀ ਆ ਜਿਹੜੀ ਉਹ ਕਿੰਨੀ ਵੱਧ ਰਹੀ ਆ। ਸੋ ਇਹ ਸਾਰੇ ਜਿਹੜੇ ਅਹਿਮ ਮੁੱਦੇ ਨੇ, ਜਿਹੜੇ ਸੂਬੇ ਦੀ ਬੁਨਿਆਦ ਆ, ਉਹਨਾਂ ਮੁੱਦਿਆਂ ਵੱਲੋਂ ਧਿਆਨ ਹਟਾ ਕੇ ਅੱਜ ਧਿਆਨ ਕਿੱਥੇ ਚਲਿਆ ਗਿਆ?
ਹਾਂਜੀ।
ਰੈਲੀਆਂ ਵੱਲ।
ਜੀ।
ਹੋਕਾ ਆ ਜਾਂਦਾ ਕਿ ਪੰਦਰਾਂ ਦੀ ਰੈਲੀ ਆ, ਉਹ ਤੋਂ ਬਾਅਦ ਫਿਰ ਚੌਦਾਂ ਦੀ ਅਗਲੀ ਰੈਲੀ ਆ, ਉਸ ਤੋਂ ਬਾਅਦ ਫਿਰ ਅਗਲੀ ਰੈਲੀ ਆ। ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਨ੍ਹਾਂ ਨੇ ਰੈਲੀ 'ਤੇ ਜਾਣਾ ਉਹਨਾਂ ਦੇ ਘਰੇ ਚੱਕਰ ਸ਼ੁਰੂ ਹੋ ਜਾਂਦੇ ਨੇ, ਉਹ ਸੌਦੇਬਾਜ਼ੀ ਸ਼ੁਰੂ ਹੋ ਜਾਂਦੀ ਆ, ਕਿੰਨੇ ਤਨਖਾਹ ਉਸ ਦਿਨ ਦੀ ਦਿਹਾੜੀ ਦੇਣੀ ਆ, ਕਿਹੜਾ ਕਿਹੜਾ ਨਸ਼ਾ ਦੇਣਾ। ਸੋ ਉਹ ਚਰਚਾ ਜਿਹੜੀ ਅੱਜ ਪੰਜਾਬ ਦੇ ਵਿੱਚ ਮੁੱਖ ਰੂਪ ਦੇ ਵਿੱਚ ਆ ਗਈ ਆ। ਅਤੇ ਜਾਂ ਉਸ ਤੋਂ ਇਲਾਵਾ ਜਿਹੜੀ ਇਹ ਇਹ ਦੋ ਧਿਰਾਂ ਇਸ ਵੇਲੇ ਕੈਪਟਨ ਅਤੇ ਬਾਦਲ ਕੇ ਜਦੋਂ ਮੈਦਾਨ 'ਚ ਆ ਜਾਂਦੇ ਨੇ, ਆਹਮੋ ਸਾਹਮਣੇ ਹੋ ਜਾਂਦੇ ਨੇ, ਫਿਰ ਇੱਕ ਜਿਹੜੀ ਉਹ ਤਿੱਖੀ ਬਿਆਨਬਾਜ਼ੀ ਸ਼ੁਰੂ ਹੋ ਜਾਂਦੀ ਆ।
ਹਾਂਜੀ।
ਸੋ ਜਾਂ ਉਹ ਤਿੱਖੀ ਬਿਆਨਬਾਜ਼ੀ ਸ਼ੁਰੂ ਹੋਈ ਆ, ਉਹ ਉਹਦੇ 'ਤੇ ਦੋਸ਼ ਲਾ ਰਿਹਾ, ਉਹ ਉਹਦੇ 'ਤੇ ਦੋਸ਼ ਲਾ ਰਿਹਾ, ਪਰੰਤੂ ਪੰਜਾਬ ਦਾ ਕੋਈ ਵੀ ਇਸ ਵੇਲੇ ਜੇ ਅਸੀਂ ਕਹਿ ਦਈਏ ਕਿ ਬੇਲੀ ਆ ਜਿਹੜਾ ਉਹ ਕਿਧਰੇ ਦਿਖਾਈ ਨਹੀਂ ਦੇ ਰਿਹਾ।
ਜੀ।
ਪੰਜਾਬ ਮਰ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ। ਸੋ ਪਰੰਤੂ ਕੋਈ ਆਕਸੀਜਨ ਲਾਉਣ ਵਾਲਾ ਕੋਈ ਦਿਖਾਈ ਨਹੀਂ ਦੇ ਰਿਹਾ ਅਤੇ ਕਹਾਣੀ ਆ ਜਿਹੜੀ ਉਹ ਹੋਰ ਦੀ ਹੋਰ ਪਾਸੇ ਮੋੜੀ ਜਾ ਰਹੀ ਆ। ਇਹ ਜਿਹੜੀਆਂ ਰੈਲੀਆਂ ਨੇ, ਇਹਨਾਂ ਨੇ ਬਿਲਕੁਲ ਤੁਹਾਡੀ ਗੱਲ ਆ ਜਿਹੜੀ ਉਹ ਸੋਲਾਂ ਆਨੇ ਸਹੀ ਆ ਕਿ ਇਹਨਾਂ ਨੇ ਜਿਹੜੇ ਪੰਜਾਬ ਦੇ ਮੁੱਖ ਮੁੱਦੇ ਸੀ, ਜਿਹੜੇ ਪੰਜਾਬ ਦੇ ਲੋਕਾਂ ਨਾਲ ਜੁੜੇ ਹੋਏ ਸੀ, ਪੰਜਾਬ ਦੀਆਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਜੁੜੇ ਹੋਏ ਸੀ, ਉਹ ਸਾਰੇ ਮੁੱਦੇ ਨੇ ਜਿਹੜੇ ਉਹ ਇੱਕ ਪਾਸੇ ਕਰ ਦਿੱਤੇ ਨੇ, ਸਾਰੇ ਪਾਸੇ ਰੈਲੀਆਂ ਦਾ ਰੌਲਾ ਜਿਹੜਾ ਉਹ ਚਲਾ ਦਿੱਤਾ।
ਪੰਦਰਾਂ ਦਸੰਬਰ ਨੂੰ ਪੰਥਕ ਧਿਰਾਂ ਵੱਲੋਂ ਵੀ ਬਰਗਾੜੀ ਵਿਖੇ ਕਾਨਫਰੰਸ ਸੱਦੀ ਗਈ ਹੈ। ਕੀ ਇਹ ਕਾਨਫਰੰਸ ਪਹਿਲਾਂ ਵਾਲਾ ਪ੍ਰਭਾਵ ਦੇ ਸਕੇਗੀ?
ਦੇਖੋ ਵੀ ਮੈਂ ਜਿਹੜੀ ਗੱਲ ਪਹਿਲਾਂ ਵਾਲੀ ਗੱਲ ਸੀ ਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਗੁਰੂ ਸਾਹਿਬ ਦੇ ਨਾਮ 'ਤੇ ਗੁਰੂ ਸਾਹਿਬ ਨੇ ਜਿਹੜੀ ਆਪਣੇ ਪਿੰਡੇ 'ਤੇ ਪੀੜ ਹੰਢਾਈ, ਗੁਰੂ ਸਾਹਿਬ ਦੇ ਪਵਿੱਤਰ ਪਾਵਨ ਅੰਗਾਂ ਦਾ ਜਿਹੜਾ ਕਤਲੇਆਮ ਹੋਇਆ, ਉਸ ਗੁਰੂ ਸਾਹਿਬ ਦੇ ਨਾਂ 'ਤੇ ਜੇ ਜਿਸ ਤਰ੍ਹਾਂ ਕੌਮ ਜਾਗੀ ਸੀ, ਜਿਸ ਤਰ੍ਹਾਂ ਕੌਮ ਮੈਦਾਨ 'ਚ ਨਿੱਤਰੀ ਸੀ, ਹੁਣ ਮੈਨੂੰ ਲੱਗਦਾ ਕਿ ਪਾਣੀ ਪੁਲਾਂ ਥੱਲੋਂ ਇੰਨਾ ਲੰਘ ਗਿਆ ਕਿ ਉਹ ਵਾਪਸ ਆਉਣਾ ਮੁਸ਼ਕਲ ਲੱਗ ਰਿਹਾ ਵਾ।
ਹਾਂਜੀ।
ਜਿਸ ਤਰ੍ਹਾਂ ਪੰਥਕ ਆਗੂਆਂ ਨੇ ਆਪਣੀ ਨਿੱਜੀ ਹਉਮੈ ਨੂੰ ਲੈ ਕੇ, ਆਪਣੀ ਚੌਧਰ ਦੀ ਲਾਲਸਾ ਨੂੰ ਲੈ ਕੇ, ਮਤਲਬ ਫਿਰ ਇੱਕ ਵੰਡੀ ਆ ਜਿਹੜੀ ਉਹ ਇੱਕ ਬਰਗਾੜੀ ਕੇਂਦਰ ਬਣਾ ਤਾ, ਇੱਕ ਸਰਬੱਤ ਖਾਲਸੇ ਵਾਲਾ ਕੇਂਦਰ ਬਣਾ ਤਾ। ਸੋ ਉਹਦੇ ਨਾਲ ਇਹ ਸਮੁੱਚਾ ਸੰਘਰਸ਼ ਸੀ ਜਿਹੜਾ ਉਹ ਪ੍ਰਭਾਵਿਤ ਹੋਇਆ।
ਜੀ।
ਅੱਜ ਹੁਣ ਗਿਆਰਾਂ ਮਹੀਨੇ ਹੋ ਗਏ ਨੇ ਬਾਪੂ ਸੂਰਤ ਸਿੰਘ ਖਾਲਸਾ ਦੀ ਜਿਹੜੀ ਭੁੱਖ ਹੜਤਾਲ ਆ, ਕਿਹਨੂੰ ਯਾਦ ਹੈ?
ਜੀ।
ਸੋ ਇਹ ਜਿਹੜਾ ਇਸ ਵੇਲੇ ਅਸੀਂ ਗੱਲ ਕਰਦੇ ਹਾਂ ਕਿ ਸਿੱਖ ਸੰਘਰਸ਼ ਆ ਜਿਹੜਾ ਉਹ ਅੱਜ ਫੇਰ ਦੁਬਾਰਾ ਬੈਕ ਗੇਅਰ ਦੇ ਵਿੱਚ ਆ।
ਜੀ।
ਸੋ ਮਾਨ ਸਾਹਿਬ ਵੱਲੋਂ ਜਿਹੜੀ ਹੁਣ ਫੇਰ ਦੁਬਾਰਾ ਉਹਨਾਂ ਨੇ ਐਲਾਨ ਕੀਤਾ ਕਿ ਪੰਦਰਾਂ ਤਰੀਕ ਨੂੰ ਅਸੀਂ ਬਰਗਾੜੀ 'ਚ ਵੱਡਾ ਇਕੱਠ ਕਰਾਂਗੇ ਅਤੇ ਉਸ ਇਕੱਠ ਦੇ ਵਿੱਚ ਅਗਲੇ ਸੰਘਰਸ਼ ਦਾ ਜਿਹੜਾ ਉਹ ਐਲਾਨ ਕੀਤਾ ਜਾਊਗਾ। ਸੋ ਇਸ ਵੇਲੇ ਜਿਹੜੀ ਸਥਿਤੀ ਆ ਉਹ ਜੇ ਅਸੀਂ ਮਤਲਬ ਸੱਚ ਸੱਚ ਬੋਲੀਏ, ਜੋ ਕੁਝ ਵਾਪਰ ਰਿਹਾ ਕਿ ਸਰਕਾਰ ਦਾ ਇੰਨਾ ਖੌਫ ਹੈ ਆਮ ਲੋਕਾਂ ਤੇ।
ਹਾਂਜੀ।
ਕੱਲ੍ਹ ਹੀ ਜਿਹੜੀ ਜਗਰਾਉਂ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਸੀ ਗੁਰਬਾਣੀ ਦੇ ਗੁਟਕਿਆਂ ਦੀ, ਉਹਦੇ ਸੰਬੰਧੀ ਮਤਲਬ ਸਿੱਖ ਸੰਗਤਾਂ ਦਾ ਇਕੱਠ ਕੀਤਾ ਗਿਆ ਸੀ ਅਤੇ ਉੱਥੇ ਮੈਂ ਇੱਕ ਸਵਾਲ ਖੜ੍ਹਾ ਕੀਤਾ ਸੀ ਕਿ ਦੱਸੋ ਹੁਣ ਅਸੀਂ ਚਾਹੁੰਦੇ ਕੀ ਹਾਂ, ਕੀ ਅਸੀਂ ਗੁਰੂ ਸਾਹਿਬ ਦੀ ਜਿਹੜਾ ਅਪਮਾਨ ਹੋਇਆ ਇਸ ਮੁੱਦੇ ਨੂੰ ਛੱਡ ਦਈਏ?
ਜੀ। ਹਾਂਜੀ।
ਸੋ ਉਸ ਮਤਲਬ ਜਿਹੜਾ ਇਕੱਠ ਦੇ ਵਿੱਚ ਵੀ ਕੋਈ ਵਿਅਕਤੀ ਸੀ ਜਿਹੜਾ ਉਹ ਬਾਂਹ ਖੜ੍ਹੀ ਕਰਕੇ ਨਹੀਂ ਕਹਿੰਦਾ ਸੀ ਕਿ ਸਾਨੂੰ ਸਰਕਾਰ ਦੇ ਵਿਰੁੱਧ ਸੰਘਰਸ਼ ਕਰਨਾ ਚਾਹੀਦਾ।
ਹਾਂਜੀ।
ਸੋ ਇਹ ਕੌਮ ਦੀ ਜਿਹੜੀ ਸਥਿਤੀ ਆ ਉਹ ਇੱਥੋਂ ਤੱਕ ਪਹੁੰਚ ਚੁੱਕੀ ਆ। ਸੋ ਮਾਨ ਸਾਹਿਬ ਨੇ ਜਿਹੜਾ ਪੰਦਰਾਂ ਤਰੀਕ ਨੂੰ ਇਕੱਠ ਸੱਦਿਆ, ਮੈਂ ਸਮਝਦਾ ਕਿ ਉਸ ਦਿਨ ਜਦੋਂ ਕਿ ਦੋ ਵੱਡੀਆਂ ਰੈਲੀਆਂ ਨੇ ਜਿਹੜੀਆਂ ਦੋ ਧਿਰਾਂ ਕਰ ਰਹੀਆਂ ਨੇ, ਉਸ ਦਿਨ ਨੂੰ ਉਹਨਾਂ ਨੇ ਚੁਣਿਆ, ਉਹਨਾਂ ਦੀ ਕੀ ਸੋਚ ਆ ਉਹੀ ਦੱਸ ਸਕਦੇ ਨੇ।
ਹਾਂਜੀ।
ਪਰੰਤੂ ਕਿਉਂਕਿ ਇਸ ਤੋਂ ਪਹਿਲਾਂ ਬਰਗਾੜੀ ਦੇ ਵਿੱਚ ਜਦੋਂ ਸ਼ਹੀਦਾਂ ਦਾ ਸ਼ਰਧਾਂਜਲੀ ਸਮਾਗਮ ਹੋਇਆ ਸੀ, ਬਹੁਤ ਵੱਡਾ ਇਕੱਠ ਹੋਇਆ ਸੀ, ਕੌਮ ਹੁੰਮ ਹੁਮਾ ਕੇ ਪੁੱਜੀ ਸੀ।
ਹਾਂਜੀ।
ਮੈਨੂੰ ਨਹੀਂ ਲੱਗਦਾ ਕਿ ਇਹ ਹੁਣ ਪੰਦਰਾਂ ਤਰੀਕ ਨੂੰ ਫਿਰ ਦੁਬਾਰਾ ਉਸ ਇਕੱਠ ਦਾ ਸਰੂਪ ਆ ਜਿਹੜਾ ਉਸ ਰੂਪ ਦੇ ਵਿੱਚ ਦਿਖਾਈ ਦਊਗਾ।
ਹਾਂਜੀ।
ਉਹਨਾਂ ਇਕੱਠ, ਵੱਡਾ ਇਕੱਠ ਆ ਜਿਹੜਾ ਦੁਬਾਰਾ ਬਰਗਾੜੀ 'ਚ ਹੋਊਗਾ ਅਤੇ ਨਾ ਹੁਣ ਉਹ ਹੰਗਾਰਾ ਜਿਹੜਾ ਉਹ ਦੁਬਾਰਾ ਉਸ ਰੂਪ ਦੇ ਵਿੱਚ ਮਿਲੂਗਾ। ਸੋ ਇਸ ਦੇ ਲਈ ਹੁਣ ਦੁਬਾਰਾ ਸੰਘਰਸ਼ ਨੂੰ ਖੜ੍ਹਾ ਕਰਨ ਦੇ ਲਈ ਕੌਮ ਨੂੰ ਮਤਲਬ ਇੱਕ ਤਰ੍ਹਾਂ ਭਰੋਸੇ 'ਚ ਲੈਣਾ ਬੇਹੱਦ ਜ਼ਰੂਰੀ ਆ।
ਹਾਂਜੀ।
ਕੌਮ ਦੇ ਵਿੱਚ ਏਕਤਾ ਪੈਦਾ ਕਰਨੀ ਬਹੁਤ ਜ਼ਰੂਰੀ ਆ। ਕੌਮ ਨੂੰ ਇਹ ਮਤਲਬ ਉਹਦੇ ਮਨ ਦੇ ਵਿੱਚ ਜਿਹੜੀ ਗੱਲ ਆਈ ਆ ਕਿ ਇਹ ਆਗੂ ਨੇ ਜਿਹੜੇ ਇਹ ਸਿਰੇ 'ਤੇ ਜਾ ਕੇ ਫਿਰ ਉਹ ਕੌਮ ਦੇ ਮਨ ਦੇ ਵਿੱਚ ਇੱਕ ਜਿਹੜੀ ਭਾਵਨਾ ਫਿਰ ਦੁਬਾਰਾ ਪੈਦਾ ਹੋਈ ਆ ਆਗੂਆਂ ਪ੍ਰਤੀ ਨਾ ਪੱਖੀ, ਉਸ ਭਾਵਨਾ ਨੂੰ ਦੂਰ ਕਰਕੇ ਉਸ ਤੋਂ ਬਾਅਦ ਸਾਰੀਆਂ ਧਿਰਾਂ ਨੇ ਜਿਹੜੀਆਂ ਸਾਰੀਆਂ ਪੰਥਕ ਧਿਰਾਂ ਨੇ ਉਹਨਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰਕੇ ਇੱਕ ਬੱਝਵਾਂ ਸੰਘਰਸ਼ ਆ ਜਿਹੜਾ ਜੇ ਉਹ ਸ਼ੁਰੂ ਕੀਤਾ ਜਾਵੇ, ਸ਼ਾਇਦ ਉਸ ਤੋਂ ਇਲਾਵਾ ਹੋਰ ਸੰਘਰਸ਼ ਆ ਜਿਹੜਾ ਮੈਨੂੰ ਨਹੀਂ ਲੱਗਦਾ ਕਿ ਉਸ ਰੂਪ ਦੇ ਵਿੱਚ ਸਫਲ ਹੋਊਗਾ ਜਿਸ ਰੂਪ ਦੇ ਵਿੱਚ ਸਫਲ ਹੋਣਾ ਚਾਹੀਦਾ।
ਹਾਂਜੀ। ਕੁੱਲ ਮਿਲਾ ਕੇ ਇਹਨਾਂ ਰੈਲੀਆਂ ਦੇ ਨਾਲ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਰਾਂ ਦਾ ਚੋਣ ਬੁਖਾਰ ਸਿਖਰਾਂ ਵੱਲ ਜਾਣਾ ਸ਼ੁਰੂ ਹੋਏਗਾ। ਤੇ ਦੂਸਰੇ ਪਾਸੇ ਸਾਨੂੰ ਇਹ ਦੱਸੋ ਕਿ ਦੋ ਹਜ਼ਾਰ ਸੋਲਾਂ ਦਾ ਸਾਰਾ ਵਰ੍ਹਾ ਕੀ ਰੈਲੀਆਂ ਦੇ ਖਾਤੇ ਹੀ ਚਲਿਆ ਜਾਵੇਗਾ?
ਖੂਬ ਬੜਾ ਗੰਭੀਰ ਤੁਹਾਡਾ ਸਵਾਲ ਹੈ ਅਤੇ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹਨਾਂ ਸਿਆਸੀ ਲੋਕਾਂ ਨੇ ਪੰਜਾਬ ਨੂੰ ਜਿਹੜੇ ਪਾਸੇ ਤੋਰਤਾ, ਉਹਨਾਂ ਦੇ ਸਿਆਸੀ ਹਿੱਤ ਨੇ, ਉਹਨਾਂ ਨੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਹ ਮਿਸ਼ਨ ਦੋ ਹਜ਼ਾਰ ਸਤਾਰਾਂ ਲਈ ਲੱਗੇ ਹੋਏ ਨੇ, ਪਰੰਤੂ ਕੀ ਦੋ ਹਜ਼ਾਰ ਸੋਲਾਂ ਦਾ ਸਾਰਾ ਵਰ੍ਹਾ ਜਿਹੜਾ ਸਾਡੇ ਕੋਲ ਪਿਆ, ਕਿਉਂਕਿ ਦੋ ਹਜ਼ਾਰ ਸਤਾਰਾਂ ਜਨਵਰੀ 'ਚ ਜਾ ਕੇ ਚੋਣਾਂ ਹੋਣੀਆਂ ਨੇ, ਦੋ ਹਜ਼ਾਰ ਸੋਲਾਂ ਦਾ ਜਿਹੜਾ ਸਾਰਾ ਵਰ੍ਹਾ ਸਾਡੇ ਕੋਲ ਪਿਆ, ਜਿਹੜਾ ਇਹ ਰੁਝਾਨ, ਜਿਹੜੀ ਇਹ ਲਹਿਰ ਆ ਜਿਹੜੀ ਰੈਲੀਆਂ ਵਾਲੀ ਸ਼ੁਰੂ ਕਰ ਦਿੱਤੀ ਆ, ਇਹ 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 ਇਸੇ ਤਰ੍ਹਾਂ ਜਾਰੀ ਰਹੂਗੀ?
ਹਾਂਜੀ। ਹਾਂਜੀ।
ਕਿਉਂਕਿ ਜਿਵੇਂ ਮੁਕਾਬਲਾ ਸ਼ੁਰੂ ਹੋ ਗਿਆ ਕਿ ਅੱਜ ਇੱਕ ਰੈਲੀ ਆ ਜਿਹੜੀ ਉਹ ਕਾਂਗਰਸ ਨੇ ਕੀਤੀ ਆ, ਕੱਲ੍ਹ ਨੂੰ ਉਹ ਬਾਦਲ ਕਿਆਂ ਨੇ ਉਹਦੇ ਮੁਕਾਬਲੇ 'ਚ ਕਰਨੀ ਆ ਕਿ ਉਸ ਰੈਲੀ ਦਾ ਪ੍ਰਭਾਵ ਅਸੀਂ ਖਤਮ ਕਰ ਦਈਏ।
ਹਾਂਜੀ।
ਸੋ ਪਰਸੋਂ ਨੂੰ ਫਿਰ ਕਾਂਗਰਸ ਨੇ ਜਾਂ ਚੌਥੇ ਨੂੰ ਆਪ ਨੇ। ਸੋ ਇਸ ਤਰ੍ਹਾਂ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹਨਾਂ ਨੇ ਹੌਲੀ ਹੌਲੀ ਮੈਦਾਨ 'ਚ ਆਉਣਾ ਅਤੇ ਉਹਨਾਂ ਵੱਲੋਂ ਇਹ ਦਰ ਆਪਦੀ ਹੋਂਦ ਦਿਖਾਉਣ ਦੇ ਲਈ ਇਹ ਇਹ ਜਿਹੜਾ ਰੈਲੀਆਂ ਦਾ ਸਹਾਰਾ ਜਿਹੜਾ ਲੈਣਾ। ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਰੁਝਾਨ ਬਣਿਆ ਵਾ ਇਹ ਸ਼ਾਇਦ ਖਤਮ ਨਾ ਹੋਵੇ, ਦੋ ਹਜ਼ਾਰ ਸੋਲਾਂ ਦਾ ਸਾਰਾ ਵਰ੍ਹਾ ਇਸੇ ਹੀ ਰੁਝਾਨ ਦੇ ਮੁਤਾਬਕ ਚੱਲਦਾ ਰਹੇ। ਪਰੰਤੂ ਉਹ ਪੰਜਾਬ ਦੀ ਇੱਕ ਹੋਰ ਮਤਲਬ ਅਸੀਂ ਤਰਾਸਦੀ ਕਹਿ ਸਕਦੇ ਹਾਂ ਕਿ ਪੰਜਾਬ ਦਾ ਵਿਕਾਸ ਜਿਹੜਾ ਪਹਿਲਾਂ ਹੀ ਰੁਕਿਆ ਹੋਇਆ, ਪੰਜਾਬ ਜਿਹੜਾ ਪਹਿਲਾਂ ਹੀ ਤਬਾਹੀ ਦੇ ਕੰਢੇ ਆ।
ਹਾਂਜੀ।
ਸੋ ਇਹ ਜਿਹੜੀਆਂ ਰੈਲੀਆਂ ਦਾ ਰੁਝਾਨ ਆ, ਜਿਹੜਾ ਰੈਲੀਆਂ ਦੀ ਦੌੜ ਆ, ਰੈਲੀਆਂ ਦੀ ਹੋੜ ਆ ਜਿਹੜੀ, ਉਹ ਉਸ ਨੂੰ ਹੋਰ ਨੁਕਸਾਨ ਪਹੁੰਚਾਊਗੀ। ਸੋ ਆਮ ਲੋਕ ਨੇ ਜਿਹੜੇ ਜਦੋਂ ਤੱਕ ਉਹ ਇਹਨਾਂ ਰੈਲੀਆਂ ਤੋਂ ਮੂੰਹ ਨਹੀਂ ਮੋੜਦੇ, ਕਿਉਂਕਿ ਹੁਣ ਹੈ ਜਿਹੜਾ ਇਸ ਵੇਲੇ ਸਮਾਂ ਚੱਲ ਰਿਹਾ ਖੇਤੀਬਾੜੀ ਵੱਲੋਂ ਤਕਰੀਬਨ ਤਕਰੀਬਨ ਇਹ ਇਹ ਸਮਾਂ ਹੈ ਜਿਹੜਾ ਉਹ ਵਿਹਲ ਦਾ ਸਮਾਂ ਹੈ।
ਹਾਂਜੀ। ਜੀ।
ਅਤੇ ਦੂਸਰੇ ਪਾਸੇ ਜਿਹੜਾ ਇੱਕ ਰੈਲੀਆਂ ਦੇ ਵਿੱਚ ਇੱਕ ਨਵਾਂ ਰੁਝਾਨ ਪੈਦਾ ਹੋ ਗਿਆ ਕਿ ਦਿਹਾੜੀ ਦਿਓ ਨਸ਼ਾ ਦਿਓ।
ਹਾਂਜੀ।
ਸੋ ਇਹ ਰੁਝਾਨ ਜੇ ਇਸੇ ਤਰ੍ਹਾਂ ਰਿਹਾ ਤਾਂ ਰੈਲੀਆਂ ਦੇ ਵਿੱਚ ਇਕੱਠ ਹੈ ਜਿਹੜਾ ਉਹ ਤਾਂ ਇਸ ਕਾਰਨ ਨਸ਼ੇ ਅਤੇ ਨੋਟਾਂ ਕਾਰਨ ਹੁੰਦਾ ਰਹੂਗਾ, ਪਰੰਤੂ ਉਹਦਾ ਜਿਹੜਾ ਪੰਜਾਬ ਨੂੰ ਨੁਕਸਾਨ ਭੁਗਤਣਾ ਪਊ, ਖਮਿਆਜਾ ਭੁਗਤਣਾ ਪਊ, ਉਹਦਾ ਸ਼ਾਇਦ ਅਸੀਂ ਹਾਲੇ ਅੰਦਾਜ਼ਾ ਨਹੀਂ ਲਾ ਸਕਦੇ।
ਜੀ।
ਸੋ ਇਸ ਰੁਝਾਨ ਨੂੰ ਸਾਰੀਆਂ ਸਿਆਸੀ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ, ਕਿ ਉਹ ਆਖਰੀ ਸਰਕਾਰ ਦਾ ਆਖਰੀ ਵਰ੍ਹਾ, ਉਹਦੇ 'ਤੇ ਇਸ ਗੱਲ ਦਾ ਤਾਂ ਪ੍ਰੈਸ਼ਰ ਬਣਾਇਆ ਜਾਵੇ, ਉਸ ਗੱਲ ਦਾ ਦਬਾਅ ਬਣਾਇਆ ਜਾਵੇ ਕਿ ਉਹ ਇਸ ਵਰ੍ਹੇ 'ਚ ਪੰਜਾਬ ਦੇ ਵਿਕਾਸ ਵਾਲੇ ਪਾਸੇ ਤੁਰੇ।
ਹਾਂਜੀ।
ਅਤੇ ਸਿਰਫ ਅਤੇ ਸਿਰਫ ਜੇ ਰੈਲੀਆਂ 'ਚ ਹੀ ਉਲਝਾ ਕੇ ਮਤਲਬ ਇਹ ਵਰ੍ਹਾ ਵੀ ਕੱਢ ਦਿੱਤਾ ਗਿਆ ਅਤੇ ਇਹ ਪੰਜਾਬ ਜਿਹੜਾ ਪਹਿਲਾਂ ਹੀ ਤਬਾਹੀ ਦੇ ਕੰਢੇ 'ਤੇ ਖੜ੍ਹਾ, ਉਸ ਤਬਾਹੀ ਦੇ ਵਿੱਚ ਹੋਰ ਵਾਧਾ ਕਰੂ। ਇਸ ਤੋਂ ਇਲਾਵਾ ਇਹਨਾਂ ਰੈਲੀਆਂ ਦੀ ਹੋਰ ਕੋਈ ਪ੍ਰਾਪਤੀ ਨਾ ਕਦੇ ਹੋਈ ਆ ਅਤੇ ਨਾ ਹੋਣੀ ਆ।
ਸਿਆਸਤਦਾਨ ਆਪਣੀਆਂ ਚਾਲਾਂ ਦੇ ਨਾਲ ਲੋਕਾਂ ਨੂੰ ਬੇਵਕੂਫ ਬਣਾਉਂਦੇ ਹਨ ਤੇ ਇਸੇ ਕਰਕੇ ਹੀ ਅੱਜ ਪੰਜਾਬ ਦੇ ਵਿੱਚ ਰੈਲੀਆਂ ਦਾ ਰੁਝਾਨ ਸ਼ੁਰੂ ਕੀਤਾ ਗਿਆ ਹੈ। ਸਿਆਸੀ ਲੋਕ ਆਮ ਜਨਤਾ ਨੂੰ ਭੇਡਾਂ ਬੱਕਰੀਆਂ ਸਮਝਦੇ ਹਨ ਤੇ ਆਮ ਜਨਤਾ ਰੈਲੀਆਂ ਦੀ ਇਸ ਭੇਡ ਚਾਲ ਦਾ ਸ਼ਿਕਾਰ ਹੋ ਰਹੀ ਹੈ। ਸੋ ਆਮ ਜਨਤਾ ਨੂੰ ਇਹ ਜ਼ਰੂਰ ਵਿਚਾਰਨਾ ਚਾਹੀਦਾ ਹੈ ਕਿ ਉਹਨਾਂ ਨੇ ਸਰਕਾਰ ਵੱਲੋਂ ਚਲਾਈ ਇਸ ਭੇਡ ਚਾਲ ਦੇ ਸ਼ਿਕਾਰ ਹੋਣਾ ਹੈ ਜਾਂ ਫਿਰ ਆਪਣੀ ਸਿਆਣਪ ਵਰਤਦੇ ਹੋਏ ਇਹਨਾਂ ਰੈਲੀਆਂ ਦਾ ਬਾਈਕਾਟ ਕਰਦਿਆਂ ਪੰਜਾਬ ਦੀਆਂ ਦਰਪੇਸ਼ ਮੁਸ਼ਕਿਲਾਂ ਨੂੰ ਸਾਹਮਣੇ ਰੱਖ ਕੇ ਦੋ ਹਜ਼ਾਰ ਸਤਾਰਾਂ ਨੂੰ ਸਫਲ ਬਣਾਉਣਾ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।